ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ ਪੀਯੂ ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ ਪੀਯੂ ਸੈਨੇਟ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ, ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ PU ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ PU ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ PU senate syndicate ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ। ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਪੀਯੂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਹੈ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ, ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ ਪੀਯੂ ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ ਪੀਯੂ ਸੈਨੇਟ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ।
ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਿਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਪੀਯੂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ, ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ PU ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ PU senate syndicate ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ, ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ PU ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ।
ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਹੈ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ PU ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ PU senate syndicate ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ, ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ PU ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਹੈ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ ਪੀਯੂ ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ ਪੀਯੂ ਸੈਨੇਟ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ, ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ PU ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ PU ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ PU senate syndicate ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ, ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ। ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ ਗੇਟਾਂ ਤੇ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗੇਟਾਂ ਤੇ ਹੋਰ ਵੀ ਤਾਇਨਾਤ ਕਰ ਦਿੱਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਪੀਯੂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਦਾ ਐਲਾਨ ਕੀਤਾ ਗਿਆ ਕਿ ਹੁਣ ਰੈਗੂਲਰ ਵਰਕਿੰਗ ਡੇ ਹੋਣਗੇ, ਪਰ ਸਟੂਡੈਂਟਸ ਦਾ ਕਹਿਣਾ ਹੈ ਕਿ ਜਿੰਨਾ ਤੱਕ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਯੂਨੀਵਰਸਿਟੀ ਵੀ ਬੰਦ ਰਹੇਗੀ। ਔਰ ਕੱਲ ਦਾ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸ਼ਡਿਊਲ ਜਾਰੀ ਕੀਤਾ ਗਿਆ ਔਰ ਕੱਲ ਵਰਕਿੰਗ ਡੇ ਦੱਸਿਆ ਗਿਆ ਹੈ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ। ਪਰ ਦੂਜੇ ਤੌਰ ਤੇ ਜਿਹੜਾ ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਨੇ ਕੱਲ ਵੀ ਯੂਨੀਵਰਸਿਟੀ ਬੰਦ ਰਹਿਣ ਦਾ ਐਲਾਨ ਕੀਤਾ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਕੱਲ ਦੱਸਿਆ ਜਾ ਰਿਹਾ ਕਿ ਟਕਰਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਕੱਲ ਫਿਰ ਟਕਰਾਅ ਹੋ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਕੱਲ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਹੈ ਉਹ ਖੁੱਲੇਗੀ, ਇੱਥੇ ਸਟੂਡੈਂਟ ਪੜ੍ਹ ਸਕਦੇ ਨੇ, ਕੰਮਕਾਜ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਸਟੂਡੈਂਟ ਯੂਨੀਅਨ ਹੈ, ਸਟੂਡੈਂਟ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਕੱਲ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਕੋਈ ਪੜ੍ਹਾਉਣ ਦੇ ਵਾਸਤੇ ਆਏਗਾ, ਕੰਮਕਾਜ ਕਰਾਉਣ ਦੇ ਵਾਸਤੇ ਆਏਗਾ ਜਾਂ ਕਰਨ ਦੇ ਵਾਸਤੇ ਆਏਗਾ, ਤਾਂ ਸਟੂਡੈਂਟ ਉਹਨੂੰ ਰੋਕਣਗੇ, ਗੇਟ ਬੰਦ ਕਰਵਾਏ ਜਾਣਗੇ ਜ਼ਬਰਦਸਤੀ। ਤਾਂ ਕੱਲ ਵੀ ਟਕਰਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਬੜੇ ਲੰਮੇ ਸਮੇਂ ਤੋਂ ਇਹ ਪੀਯੂ ਦਾ ਮੁੱਦਾ ਲਟਕਿਆ ਹੋਇਆ ਹੈ। ਹਾਲਾਂਕਿ ਪੀਯੂ ਸੈਨੇਟ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫਿਰ ਇਹਦਾ ਜ਼ੋਰਦਾਰ ਪ੍ਰਦਰਸ਼ਨ ਹੁੰਦਾ ਹੈ ਔਰ ਇਸ ਦੇ ਪ੍ਰਦਰਸ਼ਨ ਤੋਂ ਬਾਅਦ ਦੇ ਵਿੱਚ ਯੂ ਟਰਨ ਲੈਣਾ ਪੈ ਗਿਆ ਕੇਂਦਰ ਸਰਕਾਰ ਨੂੰ, ਫੈਸਲਾ ਵਾਪਸ ਲਿਆ ਗਿਆ। ਤਾਂ ਹੁਣ ਇਹ ਸਟੂਡੈਂਟਸ ਮੰਗ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਇਹਦੀਆਂ ਚੋਣਾਂ ਜਿਹੜੀਆਂ ਨੇ, ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ ਤਾਂ ਜੋ ਸੈਨੇਟ ਦੀ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਪਰ ਕੋਈ ਠੋਸ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਨਤੀਜਾ ਨਹੀਂ ਨਿਕਲਿਆ। ਸਟੂਡੈਂਟ ਦੀ ਵੀਸੀ ਦੇ ਨਾਲ ਗੱਲਬਾਤ ਜ਼ਰੂਰ ਹੋਈ, ਮੁਲਾਕਾਤ ਜ਼ਰੂਰ ਹੋਈ ਔਰ ਟੇਬਲ ਟਾਕ ਕੀਤੀ ਗਈ, ਪਰ ਕੋਈ ਵੀ ਅਜੇ ਤਰੀਕਾਂ ਦਾ ਐਲਾਨ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ, ਜਿਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਖਫਾ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕਿ ਸਾਨੂੰ ਪਹਿਲਾਂ ਤਰੀਕਾਂ ਦਾ ਐਲਾਨ ਕਰ ਦਿਓ। ਤੁਸੀਂ ਹਰ ਵਾਰ ਇੰਝ ਹੀ ਕਰਦੇ ਹੋ, ਭਰੋਸਾ ਦਿਵਾ ਕੇ ਕਹਿੰਦੇ ਆ ਕਿ ਤਰੀਕਾਂ ਦਾ ਐਲਾਨ ਕਰ ਦਾਂਗੇ, ਪਰ ਉਸ ਤੋਂ ਬਾਅਦ ਤਰੀਕਾਂ ਦਾ ਐਲਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਸਟੂਡੈਂਟ ਇਸ ਵਾਰ ਆਪਣੀ ਗੱਲ ਤੇ ਖੜੇ ਨੇ ਕਿ ਜਿੰਨਾ ਤੱਕ ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਪ੍ਰਦਰਸ਼ਨ ਬੰਦ ਨਹੀਂ ਕਰਾਂਗੇ ਜਾਂ ਧਰਨਾ ਨਹੀਂ ਚੁੱਕਾਂਗੇ। ਤਾਂ ਕੱਲ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਰੈਗੂਲਰ ਵਰਕਿੰਗ ਡੇ ਐਲਾਨਿਆ ਗਿਆ ਹੈ, ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਯੂਨੀਵਰਸਿਟੀ ਦੇ ਵਿੱਚ ਦਿਨ ਹੁੰਦਾ ਹੈ, ਉਵੇਂ ਹੀ ਕੱਲ ਦਾ ਦਿਨ ਯੂਨੀਵਰਸਿਟੀ ਨੇ ਐਲਾਨਿਆ ਹੈ। ਪਰ ਦੂਜੇ ਪਾਸੇ ਜਿਹੜੀ ਸਟੂਡੈਂਟ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਕੱਲ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਯੂਨੀਵਰਸਿਟੀ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ ਅਸੀਂ ਚਾਲੂ ਕਰਾਂਗੇ ਯੂਨੀਵਰਸਿਟੀ ਆਮ ਆਮ ਦਿਨਾਂ ਦੀ ਤਰ੍ਹਾਂ, ਤਾਂ ਸਟੂਡੈਂਟ ਕਹਿ ਰਹੇ ਕਿ ਨਹੀਂ, ਬੰਦ ਰੱਖਾਂਗੇ, ਤਾਂ ਟਕਰਾਅ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਜਿਹੜੀ ਆ ਹੋਰ ਵੀ